ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ ਜੋਬ ਪੁਆਇੰਟ Punjab ਦੇ ਉੱਤੇ। ਤੇ ਅੱਜ ਦੀ ਆਪਾਂ ਇਹ ਵੀਡੀਓ Punjab Police Constable ਦੋ ਹਜ਼ਾਰ ਚੌਵੀ ਤੇ ਦੋ ਹਜ਼ਾਰ ਪੱਚੀ ਦੇ ਕੈਂਡੀਡੇਟਸ ਲਈ ਲੈ ਕੇ ਆਏ ਹਾਂ। ਦੋ ਹਜ਼ਾਰ ਚੌਵੀ ਦੇ ਕੈਂਡੀਡੇਟਸ ਲਈ ਕੀ ਇਨਫੋਰਮੇਸ਼ਨ ਆ, ਇਹ ਤੁਹਾਨੂੰ ਜਿਹੜਾ ਹੈਗਾ ਸਾਰਿਆਂ ਨੂੰ ਪਤਾ ਕਿ ਜਿਹੜਾ ਹੁਣ ਸਤਾਈ ਤਰੀਕ ਨੂੰ, ਸਤਾਈ ਨਵੰਬਰ ਦਿਨ ਵੀਰਵਾਰ ਨੂੰ ਸਵੇਰੇ ਦਸ ਵਜੇ ਆਪਾਂ ਧਰਨਾ ਲਾਉਣਾ Punjab Police Constable ਦੋ ਹਜ਼ਾਰ ਚੌਵੀ ਦੀ ਜੁਆਇਨਿੰਗ ਲਈ। ਤੇ ਜਿਹੜੇ ਦੋ ਹਜ਼ਾਰ ਪੱਚੀ ਦੇ ਕੈਂਡੀਡੇਟਸ ਨੇ, ਉਹਨਾਂ ਦੀ ਜਿਹੜੀ ਡਾਕੂਮੈਂਟ ਵੈਰੀਫਿਕੇਸ਼ਨ ਆ ਉਹ ਅਠਾਈ ਤਰੀਕ ਤੋਂ ਸਟਾਰਟ ਆ ਤੇ ਪੰਜ ਤਰੀਕ ਤੱਕ ਨੂੰ ਜਿਹੜੀ ਹੈਗੀ ਕਿ ਮਤਲਬ ਫਾਈਨਲ ਸਿਲੈਕਸ਼ਨ ਆਪਾਂ ਕਹਿ ਸਕਦੇ ਹਾਂ ਕਿ ਕੰਪਲੀਟ ਹੋ ਜਾਊਗੀ। ਤੇ ਇਸ 'ਚ ਹੁਣ ਜਿਹੜੇ ਬੱਚਿਆਂ ਦੇ ਡਾਊਟ ਨੇ ਡਾਕੂਮੈਂਟਸ ਰਿਲੇਟਡ, ਜਾਂ ਉਹਨਾਂ ਦਾ ਕੋਈ ਵੀ ਮਤਲਬ ਕਿ ਕਿਸੇ ਵੀ ਪ੍ਰਕਾਰ ਦਾ ਡਾਊਟ ਆ, ਕੋਈ ਮੈਡੀਕਲ ਇਸ਼ੂ ਆ ਜਾਂ ਕੋਈ ਡਾਕੂਮੈਂਟ ਨਾਲ ਹੈ, ਜਾਂ ਦੋ ਹਜ਼ਾਰ ਚੌਵੀ ਦੇ ਬੱਚਿਆਂ ਦੀ ਜੁਆਇਨਿੰਗ ਸੰਬੰਧੀ ਕੋਈ ਵੀ ਗੱਲਬਾਤ ਆ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਰਨੀ ਆ। ਤੇ ਸਭ ਤੋਂ ਪਹਿਲਾਂ ਜਿਹੜੇ ਬੱਚੇ ਆਪਣੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਦੀ ਨਾਲ ਵੀਡੀਓ ਸ਼ੇਅਰ ਕਰ ਦਿਓ ਦੋ ਹਜ਼ਾਰ ਚੌਵੀ ਦੇ ਕੈਂਡੀਡੇਟਸ ਨਾਲ ਵੀ ਤੇ ਦੋ ਹਜ਼ਾਰ ਪੱਚੀ ਦੇ ਕੈਂਡੀਡੇਟਸ ਨਾਲ ਵੀ। ਤੇ ਹੁਣ ਜਿਹੜੀ ਅੱਜ ਦੀ ਆਪਾਂ ਵੀਡੀਓ ਉਹ ਸਟਾਰਟ ਕਰਦੇ ਹਾਂ। ਤੇ ਜਿਹੜੀ ਆਪਣੀ ਦੋ ਹਜ਼ਾਰ ਚੌਵੀ ਦੇ ਧਰਨੇ ਦੀ ਗੱਲ ਰਹੀ, ਉਹ ਆਪਾਂ ਵੀਡੀਓ ਦੇ ਐਂਡ 'ਚ ਜਾ ਕੇ ਕਰਾਂਗੇ। ਤਾਂ ਕਿਰਪਾ ਕਰਕੇ ਇੱਕ ਮੇਰੀ ਹੋਰ ਸਾਰੇ ਬੱਚਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਜਿਹੜੇ ਡਾਊਟ ਮੈਂ ਵੀਡੀਓ ਦੇ ਵਿੱਚ ਕਲੀਅਰ ਕਰਦਾ ਨਾ, ਉਹੀ ਸੇਮ ਡਾਊਟ ਕਈ ਵਾਰ ਕਮੈਂਟਾਂ ਦੇ ਵਿੱਚ ਪੁੱਛੇ ਹੁੰਦੇ ਨੇ। ਤਾਂ ਮੇਰੀ ਜਿਹੜੀ ਹੈਗੀ ਆ ਤੁਹਾਨੂੰ ਇੱਕ ਮਤਲਬ ਕਿ ਇਹ ਰਿਕੁਐਸਟ ਆ ਕਿ ਵੀਡੀਓ ਨੂੰ ਪਲੀਜ਼ ਕਿਰਪਾ ਕਰਕੇ ਪੂਰੀ ਦੇਖ ਲਿਆ ਕਰੋ, ਤਾਂ ਜੋ ਜਿਹੜੇ ਤੁਹਾਡੇ ਡਾਊਟ ਇੱਕ ਵੀਡੀਓ ਦੇ ਵਿੱਚ ਹੀ ਕਲੀਅਰ ਹੋ ਜਾਣ। ਕਈ ਵਾਰ ਇਹ ਹੋ ਜਾਂਦਾ ਹੈ ਕਿ ਰਿਪਲਾਈ ਨਹੀਂ ਹੁੰਦਾ ਟਾਈਮ ਸਿਰ, ਠੀਕ ਹੈ, ਫਿਰ ਤੁਸੀਂ ਕਹੋਗੇ ਕਿ ਸਰ ਤੁਸੀਂ ਰਿਪਲਾਈ ਨਹੀਂ ਕਰਦੇ, ਮਤਲਬ ਕਿ ਬਹੁਤ ਬੱਚਿਆਂ ਦੇ ਕਮੈਂਟ ਆਉਂਦੇ ਆ। ਤਾਂ ਕਿਰਪਾ ਕਰਕੇ ਵੀਡੀਓ ਨੂੰ ਪੂਰੀ ਦੇਖਿਆ ਕਰੋ ਤਾਂ ਜੋ ਜਿਹੜੇ ਤੁਹਾਡੇ ਕਮੈਂਟ ਸਾਰੇ ਡਾਊਟ ਨੇ ਕਲੀਅਰ ਹੋ ਸਕਣ। ਤੇ ਹੁਣ ਆਪਣਾ ਜਿਹੜਾ ਪਹਿਲਾ ਕਮੈਂਟ ਆ ਉਹ ਦੇਖਦੇ ਹਾਂ। Sir B C female zero point six number ਉੱਪਰ ਨੇ, ਬਣ ਸਕਦੇ ਆ ਕੁਝ ਚੌਵੀ ਵਾਲਿਆਂ ਦੀ ਜੁਆਇਨਿੰਗ ਮਿਲ ਜਾਏ ਤਾਂ? ਦੇਖੋ ਹੋ ਸਕਦਾ ਹੈ, ਠੀਕ ਹੈ, ਅਗਰ ਦੋ ਹਜ਼ਾਰ ਚੌਵੀ ਵਾਲੇ ਬੱਚਿਆਂ ਦੀ ਜੁਆਇਨਿੰਗ ਦੀ ਡੇਟ ਅਨਾਉਂਸ ਕਰਤੀ ਸਤਾਈ ਤਰੀਕ ਨੂੰ ਕਿ ਕਿਸ ਦਿਨ ਜੁਆਇਨਿੰਗ ਦੇਣੀ ਆ, ਤਾਂ ਮੈਂ ਇਹ ਗੱਲ ਕਿ ਸ਼ੋਰਿਟੀ ਨਾਲ ਕਹਿ ਸਕਦਾ ਕਿ ਜੇ ਅਗਰ ਸੌ ਸਟੂਡੈਂਟ ਆ ਤਾਂ ਸੌ ਦੇ ਵਿੱਚੋਂ ਜਿਹੜਾ ਹੈਗਾ ਪੰਜਾਹ ਸਟੂਡੈਂਟ ਤੁਹਾਡੇ ਉਹਨਾਂ ਨੇ ਡੀ ਵੀ ਦੇਣ ਨਹੀਂ ਜਾਣਾ। ਅਗਰ ਉਹ ਜਿਹੜਾ ਹੈਗਾ ਮਤਲਬ ਕਿ ਸਤਾਈ ਨਵੰਬਰ ਨੂੰ ਆਪਣੀ ਜਿਹੜੀ ਦੋ ਹਜ਼ਾਰ ਚੌਵੀ ਦੀ ਜੁਆਇਨਿੰਗ ਆ ਬੱਚਿਆਂ ਦੀ, ਉਹਨੂੰ ਅਨਾਉਂਸ ਕਰ ਦੇਣਗੇ ਕਿਸ ਦਿਨ ਬੱਚਿਆਂ ਦੀ ਜੁਆਇਨਿੰਗ ਹੋਣੀ ਆ। ਤਾਂ ਮੇਰੀ ਜਿਹੜੀ ਹੈਗੀ ਸਾਰਿਆਂ ਨੂੰ ਤੁਹਾਨੂੰ ਹੱਥ ਬੰਨ੍ਹ ਕੇ ਰਿਕੁਐਸਟ ਹੈ ਕਿ ਦੋ ਹਜ਼ਾਰ ਪੱਚੀ ਵਾਲੇ ਬੱਚਿਆਂ ਨੇ ਵੀ ਦੋ ਹਜ਼ਾਰ ਚੌਵੀ ਵਾਲੇ ਬੱਚਿਆਂ ਦਾ ਸਾਥ ਦੇਣਾ, ਠੀਕ ਹੈ। ਆਰਮਡ ਵਾਲੇ ਤਾਂ ਜਾਣਗੇ ਵੀਰ ਡੀਵੀ ਵਾਸਤੇ। ਦੇਖੋ ਆਰਮਡ ਵਾਲੇ ਵੀ ਮਤਲਬ ਕਿ ਜਿਹੜੇ ਬੱਚਿਆਂ ਦਾ ਇਸ ਵਾਰ ਵੀ ਆਰਮਡ ਦੇ ਵਿੱਚ ਨੰਬਰ ਆ, ਉਹ ਤਾਂ ਮੈਂ ਮਤਲਬ ਕਿ ਆਪਾਂ ਕਹਿ ਸਕਦੇ ਹਾਂ ਕਿ ਉਹ ਤਾਂ ਨਹੀਂ ਜਾਣਗੇ। ਅਤੇ ਬਾਕੀ ਜਿਹੜੇ ਆਰਮਡ ਵਿੱਚ ਹੈਗੇ ਨੇ ਦੋ ਹਜ਼ਾਰ ਚੌਵੀ ਦੇ ਵਿੱਚ, ਪਰ ਹੁਣ ਉਹ ਡਿਸਟ੍ਰਿਕਟ ਵਿੱਚ ਚਾਹੁੰਦੇ ਨੇ, ਤਾਂ ਉਹ ਤਾਂ ਦੇਖੋ ਤੁਹਾਡੇ ਕਹਿਣ ਨਾਲ ਵੀ ਨਹੀਂ ਹਟਦੇ, ਠੀਕ ਹੈ। ਉਹਨਾਂ ਨੇ ਤਾਂ ਮਤਲਬ ਕਿ ਉਹਨਾਂ ਉਹ ਚਲੋ ਉਹਨਾਂ ਦੀ ਇੱਛਾ ਹੈ ਕਿ ਉਹਨਾਂ ਨੇ ਡਿਸਟ੍ਰਿਕਟ ਦੇ ਵਿੱਚ ਸਿਲੈਕਸ਼ਨ ਲੈਣੀ ਆ, ਤਾਂ ਉਹ ਹੁਣ ਵੀ ਜਾਣਗੇ, ਡੀਵੀ ਤੁਹਾਡੀ ਘੱਟ ਵੱਧ ਹੁੰਦੀ ਹੈ ਤਾਂ ਵੀ ਜਾਣਗੇ, ਦੋ ਹਜ਼ਾਰ ਚੌਵੀ ਦੀ ਜੁਆਇਨਿੰਗ ਮਿਲੇ ਨਾ ਮਿਲੇ ਉਹਨਾਂ ਨੇ ਜਾਣਾ ਹੀ ਜਾਣਾ, ਠੀਕ ਹੈ। ਉਹ ਆਪਾਂ ਚਲੋ ਉਹ ਅਲੱਗ ਇਸ਼ੂ ਹੈ, ਉਹ ਅਗਲੇ ਦੀ ਚੋਇਸ ਆ, ਉਹਨੇ ਡਿਸਟ੍ਰਿਕਟ ਜਾਣਾ ਜਾਂ ਆਰਮਡ ਜਾਣਾ। ਪਰ ਮੇ ਵੀ ਹੋ ਸਕਦਾ ਹੈ ਅਗਰ ਜਿਹੜੇ ਬੱਚੇ ਆਰਮਡ ਵਾਲੇ ਨੇ ਦੋ ਹਜ਼ਾਰ ਚੌਵੀ ਦੇ ਵਿੱਚ, ਉਹ ਹੁਣ ਡੀਵੀ ਲਈ ਨਹੀਂ ਜਾਣਗੇ, ਠੀਕ ਹੈ। ਜਿਨ੍ਹਾਂ ਨੂੰ ਆਸ ਸੀ ਕਿ ਅਸੀਂ ਡਿਸਟ੍ਰਿਕਟ ਦੇ ਵਿੱਚ ਹੋ ਜਾਵਾਂਗੇ, ਪਰ ਨੰਬਰ ਘੱਟ ਰਹਿਣ ਦੇ ਕਾਰਨ ਦੁਬਾਰਾ ਆਰਮਡ ਦੇ ਵਿੱਚ ਆ ਗਏ, ਤਾਂ ਉਹ ਤਾਂ ਨਹੀਂ ਜਾ ਸਕਦੇ, ਠੀਕ ਹੈ। ਸਰ ਮੇਰੇ ਐਪਲੀਕੇਸ਼ਨ ਫਾਰਮ 'ਚ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਫਿਲ ਜੋ ਕਿ ਸਾਈਟ ਦੇ ਖੁਦ ਦੇ ਸਪੈਲਿੰਗ ਆਪਸ਼ਨ 'ਚ, ਬਟ ਰੀਅਲ ਸਪੈਲਿੰਗ ਪੰਜਾਬ। ਅੱਛਾ, ਠੀਕ ਹੈ, ਇਹ ਸ਼ਾਇਦ ਕਮੈਂਟ ਆਪਾਂ ਪਿਛਲੀ ਵੀਡੀਓ ਦੇ ਵਿੱਚ ਵੀ ਲਿਆ ਸੀਗਾ। ਇਹ ਯੂ ਤੇ ਏ ਦਾ ਫਰਕ ਹੈ। ਇਸ ਚੀਜ਼ ਦੇ ਤੁਸੀਂ ਮਤਲਬ ਕਿ ਕੋਈ ਦਿੱਕਤ ਨਾ ਮੰਨੋ। ਅਗਰ ਯੂਨੀ ਮਤਲਬ ਕਿ ਆਪਣੀ ਜਿਹੜੀ Punjab Police ਦੀ ਸਾਈਟ ਹੈ, ਅਗਰ ਉਹ ਇਹੀ ਸਪੈਲਿੰਗ ਜਿਹੜੇ ਕੈਪਚਰ ਕਰਦੀ ਹੈ, ਠੀਕ ਹੈ, ਜਾਂ ਮਤਲਬ ਕਿ ਇਹੀ ਸਪੈਲਿੰਗ ਕੈਪਚਰ ਕਰਦੀ ਆ, ਤਾਂ ਇਸ ਚੀਜ਼ ਦਾ ਕੋਈ ਇਸ਼ੂ ਨਹੀਂ ਹੈਗਾ। ਬਾਕੀ ਅਗਰ ਉਹਨਾਂ ਨੂੰ ਉੱਥੇ ਕੋਈ ਡਾਊਟ ਲੱਗਿਆ ਤਾਂ ਤੁਸੀਂ ਉੱਥੇ ਉਹਨਾਂ ਨੂੰ ਦੱਸ ਦਿਓ, ਠੀਕ ਹੈ। ਜਦੋਂ ਤੁਹਾਡੀ ਡੀਵੀ ਵਾਲੇ ਦਿਨ ਕੋਈ ਸਪੈਲਿੰਗ 'ਚ ਅਗਰ ਮਿਸਟੇਕ ਲੱਗੀ ਤੇ ਉਹ ਤੁਹਾਨੂੰ ਉੱਥੇ ਇੱਕ ਵਾਈਟ ਪੇਪਰ ਦੇ ਦੇਣਗੇ, ਉੱਤੇ ਉਹਦੇ ਉੱਤੇ ਜਿਹੜਾ ਹੈਗਾ ਸਾਰਾ ਕੁਛ ਉੱਥੋਂ ਲਿਖਾ ਦੇਣਗੇ। ਮਤਲਬ ਇਸ ਚੀਜ਼ ਦਾ ਤੁਸੀਂ ਕੋਈ ਚੱਕਰ ਨਾ ਮੰਨੋ। ਨੈਕਸਟ ਹੈਗਾ, ਸਰ ਐਪਲੀਕੇਸ਼ਨ ਫਾਰਮ 'ਤੇ ਵੋਟਰ ਕਾਰਡ ਨਹੀਂ ਲਗਾਇਆ, ਹੁਣ ਜ਼ਰੂਰਤ ਤਾਂ ਨਹੀਂ? ਨਹੀਂ ਜੀ, ਵੋਟਰ ਕਾਰਡ ਦੀ ਕੋਈ ਜ਼ਰੂਰਤ ਨਹੀਂ, ਤੁਹਾਡਾ ਆਧਾਰ ਕਾਰਡ ਤੁਹਾਡੇ ਕੋਲ ਹੋਣਾ ਚਾਹੀਦਾ, ਠੀਕ ਹੈ। ਜਿਹੜਾ ਆਪਾਂ ਐਜ਼ ਏ ਪ੍ਰੂਫ ਮਤਲਬ ਕਿ I D proof ਲਾਉਣੇ ਹੁੰਦੇ ਆ, ਘੱਟੋ ਘੱਟ ਦੋ ਲਾਉਣੇ ਹੁੰਦੇ ਆ, ਪਰ ਅਗਰ ਤੁਸੀਂ ਇੱਕ ਵੀ ਲਾਇਆ ਤਾਂ ਵੀ ਕੋਈ ਚੱਕਰ ਨਹੀਂ। ਪਰ ਅਗਰ ਤੁਹਾਡੇ ਕੋਲ ਵੋਟਰ ਕਾਰਡ ਜਾਂ ਪੈਨ ਕਾਰਡ, ਉਹ ਆਧਾਰ ਕਾਰਡ ਤੋਂ ਬਿਨਾਂ ਵੋਟਰ ਕਾਰਡ ਹੈ ਜਾਂ ਪੈਨ ਕਾਰਡ ਹੈ, ਤਾਂ ਉਹਨਾਂ ਨੂੰ ਜ਼ਰੂਰ ਨਾਲ ਲੈ ਜਿਓ, ਵੈਸੇ ਕੋਈ ਲੋੜ ਨਹੀਂ ਹੈਗੀ, ਠੀਕ ਹੈ। ਅਗਰ ਤੁਸੀਂ ਆਧਾਰ ਕਾਰਡ ਲਾਇਆ ਤਾਂ ਬਹੁਤ ਹੈ। सर मैं बी ए ਦੀ ਮਾਰਕਸ਼ੀਟ लगाई थी फॉर्म फिल करते टाइम, उसमें मेरा नाम गलत था और अब मैंने वो सही करवा लिया है, क्या मुझे एफिडेविट बनवाना पड़ेगा? ਹਾਂਜੀ, ਤੁਹਾਨੂੰ ਬਣਵਾਉਣਾ ਪਊਗਾ ਕਿ ਜਿਹੜੀ ਪੁਰਾਣੀ ਮਾਰਕਸ਼ੀਟ ਸੀ ਉਸ ਦੇ ਉੱਤੇ ਜਿਹੜਾ ਮੇਰਾ ਨਾਮ ਸੀ ਉਹ ਗਲਤ ਸੀਗਾ ਅਤੇ ਹੁਣ ਮੈਂ ਆਪਣਾ ਇਹ ਅਪਡੇਟ ਕਰਵਾ ਕੇ ਨਾਮ ਸਹੀ ਕਰਵਾਇਆ, ਤਾਂ ਤੁਹਾਨੂੰ ਐਫੀਡੇਵਿਟ ਬਣਵਾਉਣਾ ਪਊਗਾ ਇਸ ਚੀਜ਼ ਲਈ। ਨੈਕਸਟ ਕਮੈਂਟ ਹੈ, ਆਧਾਰ ਕਾਰਡ ਅਪਡੇਟ ਕਰਵਾਇਆ ਸੀ, ਪਹਿਲਾਂ ਰਾਣਾ 'ਚ ਨੰਨੇ ਨਾਲ ਪਿਆ ਸੀ, ਹੁਣ ਮੈਂ ਅਪਡੇਟ ਕਰਵਾ ਲਿਆ, ਹੁਣ ਸਰ ਆਧਾਰ ਕਾਰਡ ਇੰਗਲਿਸ਼ 'ਚ ਆਉਂਦਾ, ਫਿਰ ਹੁਣ ਦੋਨੋਂ ਆਧਾਰ ਕਾਰਡ ਲੈ ਜਾਂ? ਹਾਂਜੀ, ਨਾਲੇ ਤੁਸੀਂ ਦੋਨੋਂ ਆਧਾਰ ਕਾਰਡ ਲੈ ਜਿਓ ਅਤੇ ਦੂਜੀ ਗੱਲ, ਨਾਲੇ ਤੁਸੀਂ ਇੱਕ ਐਫੀਡੇਵਿਟ ਤਿਆਰ ਕਰਵਾ ਲਿਓ ਕਿ ਮੈਂ ਆਧਾਰ ਕਾਰਡ ਅਪਡੇਟ ਕਰਵਾਇਆ, ਠੀਕ ਹੈ। ਕਿਉਂਕਿ ਜਦੋਂ ਤੁਸੀਂ ਉੱਥੇ ਜਿਹੜਾ ਆਧਾਰ ਕਾਰਡ ਲਾਇਆ ਉਹ 'ਤੇ ਪੰਜਾਬੀ 'ਚ ਵੀ ਨਾਮ ਲਿਖਿਆ ਹੋਇਆ, ਇੰਗਲਿਸ਼ 'ਚ ਵੀ ਨਾਮ ਲਿਖਿਆ ਹੋਇਆ, ਪਰ ਜੇ ਤੁਸੀਂ ਨਵਾਂ ਆਧਾਰ ਕਾਰਡ ਦਿਖਾਓਗੇ ਜਿਸ ਦੇ ਵਿੱਚ ਸਿਰਫ ਇੰਗਲਿਸ਼ ਦੇ ਵਿੱਚ ਨਾਮ ਲਿਖਿਆ ਹੋਇਆ, ਤਾਂ ਕਰਕੇ ਆਪਣਾ ਜਿਹੜਾ ਆਧਾਰ ਕਾਰਡ ਪੁਰਾਣਾ ਵੀ ਲੈ ਜਿਓ, ਨਵਾਂ ਵੀ ਲੈ ਜਿਓ ਅਤੇ ਇੱਕ ਐਫੀਡੇਵਿਟ ਵੀ ਲੈ ਜਿਓ ਕਿ ਜਿਹੜਾ ਮੇਰਾ ਨੇਮ ਦੀ ਸਪੈਲਿੰਗ ਗਲਤ ਨੇ ਅਤੇ ਹੁਣ ਮੈਂ ਨੇਮ ਦੀ ਸਪੈਲਿੰਗ ਸਹੀ ਕਰਵਾਏ ਨੇ ਅਤੇ ਆਧਾਰ ਕਾਰਡ ਜਿਸ ਕਰਕੇ ਮੈਨੂੰ ਅਪਡੇਟ ਕਰਵਾਉਣਾ ਪੈ ਚੁੱਕਿਆ, ਠੀਕ ਹੈ। ਨੈਕਸਟ ਕਮੈਂਟ ਹੈ, ਸਰ ਐਪਲੀਕੇਸ਼ਨ ਫੋਰਮ ਵਿੱਚ ਆਧਾਰ ਕਾਰਡ ਅਪਲੋਡ ਕਰਨ ਵੇਲੇ ਆਧਾਰ ਕਾਰਡ ਦੀ ਇੱਕ ਸਾਈਡ ਅਪਲੋਡ ਕੀਤੀ ਸੀ, ਬੈਕ ਸਾਈਡ ਜਿਹਦੇ ਉੱਪਰ ਐਡਰੈਸ ਹੁੰਦਾ ਉਹ ਸਾਈਡ ਅਪਲੋਡ ਨਹੀਂ ਹੋ ਪਾਈ, ਤਾਂ ਐਫੀਡੇਵਿਟ ਬਣਾਉਣਾ ਪਊਗਾ ਜਾਂ ਜ਼ਰੂਰਤ ਨਹੀਂ? ਦੇਖੋ ਜੀ, ਤੁਹਾਨੂੰ ਇਸ ਚੀਜ਼ ਲਈ ਕੋਈ ਜ਼ਰੂਰਤ ਨਹੀਂ। ਆਧਾਰ ਕਾਰਡ ਦੀ ਇੱਕ ਸਾਈਡ ਅਪਲੋਡ ਹੋ ਗਈ, ਉਹ ਜਿਹੜਾ ਮੇਨ ਉਹਦਾ ਨੰਬਰ ਹੁੰਦਾ, ਠੀਕ ਹੈ, ਆਧਾਰ ਕਾਰਡ ਦਾ ਜੋ ਵੀ ਮਤਲਬ ਕਿ ਤੁਹਾਡੇ ਬਾਰਾਂ ਅੰਕਾਂ ਦਾ ਜਿਹੜਾ ਨੰਬਰ ਹੁੰਦਾ, ਉਹ ਅੰਕਾਂ ਮਤਲਬ ਕਿ ਆਪਾਂ ਕਹਿ ਸਕਦੇ ਹਾਂ ਉਹੀ ਨੰਬਰ ਜ਼ਰੂਰੀ ਹੁੰਦੇ ਨੇ, ਠੀਕ ਹੈ। ਬੈਕ ਸਾਈਡ ਲਗਾਉਣੀ ਨਾ ਲਗਾਉਣੀ ਉਹ ਚੀਜ਼ ਕੋਈ ਜ਼ਰੂਰੀ ਨਹੀਂ ਹੈਗੀ। ਅਤੇ ਬਾਕੀ ਅਗਰ ਉਹ ਕੋਈ ਤੁਹਾਨੂੰ ਡਾਊਟ ਵੀ ਆਇਆ ਹੋ, ਉੱਥੋਂ ਤੁਹਾਡੇ ਆਧਾਰ ਕਾਰਡ ਤੁਹਾਡੇ ਕੋਲ ਹੋਊਗਾ, ਉਹ ਤੁਹਾਡੀ ਮਤਲਬ ਕਿ ਉੱਥੋਂ ਫੋਟੋ ਕਾਪੀ ਕਰਕੇ ਰੱਖ ਲੈਣਗੇ। ਇਸ ਲਈ ਨਾ ਤੁਹਾਨੂੰ ਕਿਸੇ ਐਫੀਡੇਵਿਟ ਦੀ ਜ਼ਰੂਰਤ ਹੈ, ਨਾ ਤੁਹਾਨੂੰ ਕਿਸੇ ਐਪਲੀਕੇਸ਼ਨ ਦੀ ਜ਼ਰੂਰਤ ਹੈ। ਅਤੇ ਨੈਕਸਟ ਹੈਗਾ, sir ex ex serviceman B C 'ਚ ਕੋਈ ਵੈਕੈਂਸੀ ਬਹੁਤ ਕਮ ਹੈ ਔਰ ਐਕਸ ਸਰਵਿਸਮੈਨ ਜਨਰਲ ਕੀ ਜ਼ਿਆਦਾ ਹੈ। Ex serviceman B C ex serviceman general count ਹੋ ਸਕਦਾ ਫਾਈਨਲ, ਜੈਸੇ ਜਨਰਲ ਅਨਰਿਜ਼ਰਵ ਦੇਖੋ ਜੀ, ਇਸ ਚੀਜ਼ ਬਾਰੇ ਫਿਲਹਾਲ ਮੈਨੂੰ ਮਤਲਬ ਕਿ ਕੋਈ ਇਨਫੋਰਮੇਸ਼ਨ ਨਹੀਂ, ਕੋਈ ਜਾਣਕਾਰੀ ਨਹੀਂ, ਪਰ ਮੈਂ ਤੁਹਾਡਾ ਜਿਹੜਾ ਹੈਗਾ ਇਹ ਡਾਊਟ ਹੈ ਇਹ ਜ਼ਰੂਰ ਕਲੀਅਰ ਕਰ ਦੂੰਗਾ ਕਿਸੇ ਨਾ ਕਿਸੇ ਤਰੀਕੇ ਜਾਂ ਕਿਸੇ ਤੋਂ ਵੀ ਪਤਾ ਕਰਕੇ। ਪਰ ਆਪਾਂ ਕਹਿ ਸਕਦੇ ਹਾਂ ਕਿ ਇਸ ਤਰੀਕੇ ਨਾਲ ਨਹੀਂ ਹੁੰਦਾ। ਅਗਰ ਤੁਹਾਡੇ ਨੰਬਰ ਜ਼ਿਆਦਾ ਹੁੰਦੇ ਤਾਂ ਤੁਸੀਂ ਓਪਨ ਅਨਰਿਜ਼ਰਵਡ ਕੈਟਾਗਰੀ ਦੇ ਵਿੱਚ ਤਾਂ ਕਾਊਂਟ ਹੋ ਸਕਦੇ ਹੋ, ਪਰ ਇਹ ਨਹੀਂ ਹੈਗਾ ਕਿ ਸਪੈਸ਼ਲੀ ਜਿਹੜੀਆਂ ਕੈਟਾਗਰੀਜ਼ ਦਿੱਤੀਆਂ ਹੁੰਦੀਆਂ ਨੇ ਉਹਦੇ ਵਿੱਚ ਨਹੀਂ ਤੁਸੀਂ ਆ ਸਕਦੇ, ਕਿਉਂਕਿ ਉੱਥੇ ਸਿਰਫ ਜਿਹੜੇ ਤੁਹਾਡੇ ਸਰਟੀਫਿਕੇਟ ਕੰਮ ਕਰਦੇ ਨੇ ਕਿ ਤੁਸੀਂ ਸਰਟੀਫਿਕੇਟ ਕਿਹੜੀ ਜਿਹੜੀ ਹੈਗੀ ਆ ਆਪਾਂ ਕਹਿ ਸਕਦੇ ਕੈਟਾਗਰੀ ਦਾ ਅਕਾਊਂਟ ਲਾਇਆ ਹੋਇਆ, ਠੀਕ ਹੈ। ਤੁਸੀਂ ਓਪਨ ਕੈਟਾਗਰੀ ਦਾ ਕੋਈ ਵੀ ਆ ਸਕਦਾ, ਪਰ ਐ ਆਪਾਂ ਕਹਿ ਸਕਦੇ ਕਿ ਮਿਊਚੁਅਲ ਤੁਸੀਂ ਕਿਸੇ ਕੈਟਾਗਰੀ 'ਚ ਚੇਂਜ ਨਹੀਂ ਹੋ ਸਕਦੇ, ਠੀਕ ਹੈ। ਅਤੇ ਨੈਕਸਟ ਆ ਗਿਆ, ਸਰ ਮੇਰੀ friend S C R O ਹੈ, ਉਹਨੇ ਐਪਲੀਕੇਸ਼ਨ ਭਰਨ ਲੱਗੇ ਐਸ ਸੀ ਐਮ ਬੀ 'ਚ ਭਰਤਾ, ਹੁਣ ਉਹਦੀ ਐਸ ਸੀ ਆਰ ਓ ਦੀ ਮੈਰਿਟ ਕਲੀਅਰ ਹੈ ਪਰ ਐਸ ਸੀ ਐਮ ਬੀ ਦੀ ਮੈਰਿਟ ਕਲੀਅਰ ਹੈ ਦੀ ਮੈਰਿਟ ਕਲੀਅਰ ਹੈ ਕਲੀਅਰ ਨਹੀਂ ਨਹੀਂ ਪਰ ਐਸ ਠੀਕ ਹੈ, ਇਹਦੇ 'ਚ ਕੋਈ ਹੱਲ? ਇਹ 'ਚ ਦੇਖੋ ਜੀ, ਹੁਣ ਇਹਦਾ ਕੋਈ ਹੱਲ ਨਹੀਂ। ਅਗਰ ਤੁਹਾਡਾ ਡੀ ਵੀ ਦੇ ਵਿੱਚ ਨਾਮ ਆਉਂਦਾ ਤਾਂ ਤਾਂ ਉੱਥੇ ਜਾ ਕੇ ਹੱਲ ਹੋ ਸਕਦਾ ਸੀ ਕਿ ਸ਼ਾਇਦ ਤੁਸੀਂ ਐਫੀਡੇਵਿਟ ਦੇ ਦਿੰਦੇ ਕਿ ਬਾਏ ਜਿਹੜਾ ਮਿਸਟੇਕ ਜਿਹੜੀ ਮਤਲਬ ਕਿ ਕਾਸਟ ਸੀ ਉਹ ਅਲੱਗ ਚੁਣੀ ਗਈ, ਪਰ ਹੁਣ ਇਸ ਚੀਜ਼ ਦਾ ਕੋਈ ਹੱਲ ਨਹੀਂ ਹੈਗਾ। ਅਗਰ ਤੁਹਾਡਾ ਡੀ ਵੀ ਦੇ ਵਿੱਚ ਨਾਮ ਨਹੀਂ ਆਇਆ ਤਾਂ ਤੁਸੀਂ ਉੱਥੇ ਤੁਹਾਨੂੰ ਐਂਟਰੀ ਨਹੀਂ ਦੇ ਸਕਦੇ ਬਿਨਾਂ ਐਡਮਿਟ ਕਾਰਡ ਤੋਂ, ਤਾਂ ਵੀ ਤੁਸੀਂ ਹੈੱਡਕੁਆਟਰ ਦੇ ਅੰਦਰ ਜਾ ਕੇ ਐਡਮਿਟ ਕਾਰਡ ਜਿਹੜਾ ਹੈਗਾ ਮਤਲਬ ਕਿ ਦਿਖਾ ਕੇ ਕਹਿ ਸਕੋਗੇ ਹਾਂ ਮੇਰੀ ਕਾਸਟ ਜਿਹੜੀ ਹੈ ਗਲਤ ਫੋਰਮ ਫਿਲ ਹੋ ਗਿਆ, ਠੀਕ ਹੈ। ਪਰ ਹੁਣ ਇਸ ਚੀਜ਼ ਦਾ ਕੋਈ ਹੱਲ ਨਹੀਂ। ਅਤੇ ਨੈਕਸਟ ਕਮੈਂਟ ਹੈ, ਸਰ ਮੇਰੀ ਡੀ ਵੀ ਦੀ ਡੇਟ ਫਸਟ ਸੈਮ ਅਤੇ ਫਿਜ਼ਿਕਸ ਐਗਜ਼ਾਮ ਦੀ ਡੇਟ ਸੇਮ ਆ ਗਈ, ਮੈਂ ਹੈਲਪ ਡੈਸਕ 'ਚ ਮੇਲ ਪਾਈ, ਕੋਈ ਆਨਸਰ ਨਹੀਂ ਆਇਆ। ਅਗਰ ਦੇਖੋ ਜੀ ਕੋਈ ਆਨਸਰ ਆ ਗਿਆ ਤਾਂ ਤਾਂ ਠੀਕ ਹੈ, ਅਗਰ ਕੋਈ ਤੁਹਾਡਾ ਅਪਡੇਟ ਨਹੀਂ ਆਉਂਦੀ ਤਾਂ ਤੁਸੀਂ ਉਸ ਸੇਮ ਦਿਨ ਜਿਹੜਾ ਹੈਗਾ ਡੀ ਵੀ ਦੇਣ ਜਾਣਾ। ਅਗਰ ਤੁਸੀਂ ਡੀ ਵੀ ਮਿਸ ਕਰਤੀ ਤਾਂ ਤੁਹਾਨੂੰ ਅਗਲੇ ਦਿਨ ਐਂਟਰੀ ਨਹੀਂ ਮਿਲੂਗੀ। ਤਾਂ ਕਿਰਪਾ ਕਰਕੇ ਅਗਰ ਤੁਹਾਨੂੰ ਲੱਗਦਾ ਕਿ ਤੁਹਾਡੀ ਫਾਈਨਲ ਸਿਲੈਕਸ਼ਨ ਹੋ ਜੂਗੀ ਤਾਂ ਤੁਸੀਂ ਆਪਣਾ ਪੇਪਰ ਛੱਡ ਸਕਦੇ ਹੋ, ਠੀਕ ਹੈ। ਅਤੇ ਪੇਪਰ ਚਲੋ ਪੇਪਰ ਇਹ ਪੇਪਰ ਆਪਾਂ ਕਹਿ ਸਕਦੇ ਹਾਂ ਕਿ ਕੰਪਾਰਟਮੈਂਟ ਦੇ ਤੌਰ 'ਤੇ ਤੁਸੀਂ ਨੈਕਸਟ ਈਅਰ ਵੀ ਦੇ ਸਕਦੇ ਹੋ, ਠੀਕ ਹੈ। ਨੈਕਸਟ ਛੇ ਮਹੀਨਿਆਂ 'ਚ ਪੇਪਰ ਜਿਹੜਾ ਹੈਗਾ ਮੇ ਬੀ ਆ ਜਾਂਦਾ, ਠੀਕ ਹੈ। ਅਗਰ ਕੋਈ ਡਿਗਰੀ ਦਾ ਪੇਪਰ ਹੁੰਦਾ ਤਾਂ ਤੁਸੀਂ ਉਸ ਵੇਲੇ ਦੇ ਸਕਦੇ ਹੋ, ਪਰ ਅਗਰ ਤੁਹਾਨੂੰ ਕੋਈ ਅਪਡੇਟ ਮਿਲ ਗਈ ਫਿਰ ਤਾਂ ਠੀਕ ਹੈ, ਪਰ ਨਹੀਂ ਤੁਹਾਨੂੰ ਸੇਮ ਦਿਨ ਜਿਹੜਾ ਹੈਗਾ ਡੀ ਵੀ ਦੇਣ ਜਾਣਾ ਪਊਗਾ। ਸਰ ਮੈਂ ਫੋਰਮ ਫਿਲ ਕਰਨ ਸਮੇਂ I D proof Aadhaar card ਹੀ ਲਗਾਇਆ ਸੀ, ਮੇਰੇ ਕੋਲ ਵੋਟਰ I D ਲਗਾਈ ਨਹੀਂ, ਉਸ 'ਚ ਫਾਦਰ ਨੇਮ ਗਲਤ ਸੀ, ਠੀਕ ਹੈ। ਇੱਕੋ I D proof ਲਿਜਾ ਸਰ, ਕੋਈ ਇਸ਼ੂ ਤਾਂ ਨਹੀਂ? ਹਾਂਜੀ, ਇਹ ਆ ਦੇਖੋ ਹੁਣ ਜਿਵੇਂ ਇਹ ਬੱਚੇ ਨੇ ਵੋਟਰ I D card ਨਹੀਂ ਲਗਾਇਆ ਕਿਉਂਕਿ ਉਹਦੇ ਜਿਹੜਾ ਫਾਦਰ ਦਾ ਨੇਮ ਗਲਤ ਸੀ ਆ। ਇਹ ਮਤਲਬ ਕਿ ਮੈਂ ਤੁਹਾਨੂੰ ਜਿਹੜਾ ਹੈਗਾ ਪਰਸਨਲੀ ਕਹਿ ਰਿਹਾ ਕਿ ਇਹ ਬਹੁਤ ਵਧੀਆ ਗੱਲ ਆ, ਅਗਰ ਤੁਹਾਡਾ ਕੋਈ ਡਾਕੂਮੈਂਟ ਗਲਤ ਆ ਤੁਸੀਂ ਉਹਨੂੰ ਅਪਡੇਟ ਹੀ ਨਾ ਲਾਓ ਉਹਦੇ ਨਾਲ, ਠੀਕ ਹੈ। ਤੁਸੀਂ ਫੋਰਮ ਫਿਲ ਕਰਨ ਵੇਲੇ ਉਹਨੂੰ ਫਿਲ ਹੀ ਨਾ ਕਰੋ, ਅਤੇ ਅਗਰ ਤੁਸੀਂ ਸਿਰਫ I D proof Aadhaar card ਲਾਇਆ ਹੋਇਆ ਤਾਂ ਬਹੁਤ ਹੈ, ਤੁਹਾਨੂੰ ਕੋਈ ਜ਼ਰੂਰਤ ਨਹੀਂ ਵੋਟਰ ਕਾਰਡ ਲਿਜਾਣ ਦੀ ਜਾਂ ਮਤਲਬ ਕਿ ਕੋਈ ਵੀ ਹੋਰ ਹੋਰ ਪ੍ਰੂਫ ਦੀ। ਆਧਾਰ ਕਾਰਡ ਲਗਾਇਆ ਹੋਇਆ ਜਾਂ ਅਗਰ ਤੁਹਾਡਾ ਆਧਾਰ ਕਾਰਡ ਇਕੱਲਾ ਲਾਇਆ ਹੋਇਆ ਤਾਂ ਸਿਰਫ ਆਧਾਰ ਕਾਰਡ ਬਹੁਤ ਹੈ, ਪਰ ਅਗਰ ਤੁਹਾਡੇ ਕੋਲ ਕੋਈ ਪੈਨ ਕਾਰਡ ਹੋਇਆ ਤਾਂ ਤੁਸੀਂ ਨਾਲ ਲੈ ਜਾਓ, ਅਦਰਵਾਈਜ਼ ਕੋਈ ਇਸ਼ੂ ਨਹੀਂ। ਤੁਹਾਡਾ ਟੈਂਥ ਦਾ ਸਰਟੀਫਿਕੇਟ ਹੈ, ਤੁਹਾਡਾ ਆਧਾਰ ਕਾਰਡ ਹੈ, ਠੀਕ ਹੈ, ਤੁਹਾਡਾ ਪਲੱਸ ਟੂ ਦਾ ਸਰਟੀਫਿਕੇਟ ਹੈ, ਉਸ ਚੀਜ਼ ਦਾ ਮਤਲਬ ਕਿ ਇਸ ਚੀਜ਼ ਵੱਲੋਂ ਤੁਸੀਂ ਆਪਾਂ ਕਹਿ ਸਕਦੇ ਕਿ ਜ਼ੀਰੋ ਪਰਸੈਂਟ ਰਿਸਕ 'ਚੋਂ ਤੁਸੀਂ, ਠੀਕ ਹੈ, ਇੰਜੋਏ ਕਰੋ। ਅਤੇ ਨੈਕਸਟ ਕਮੈਂਟ ਹੈਗਾ ਆਪਣਾ, Sir, ਜਦੋਂ ਅਦਰ ਸਟੇਟ ਗਰਲਸ ਦੀ ਕੱਟ ਆਫ ਬੋਆਏਜ਼ ਵਾਲੀ ਹੋਊ, ਫਿਰ ਉਹਨਾਂ ਨੂੰ ਡੀਵੀ ਲਈ ਕਿਉਂ ਬੁਲਾਇਆ ਜਿਨ੍ਹਾਂ ਦੇ ਮਾਰਕਸ ਬੋਆਏਜ਼ ਤੋਂ ਘੱਟ ਨੇ? ਇਹ ਦੇਖੋ ਜੀ, ਇਹ ਮਹਿਕਮੇ ਦਾ ਪ੍ਰੋਸੀਜਰ ਹੈ, ਇਸ ਚੀਜ਼ ਬਾਰੇ ਮੈਂ ਕੋਈ ਜਿਹੜੀ ਹੈਗੀ ਟਿੱਪਣੀ ਨਹੀਂ ਕਰਨਾ ਚਾਹੁੰਦਾ। ਪਰ ਉਹਨਾਂ ਨੂੰ ਮੈਂ ਤੁਹਾਨੂੰ ਇਹ ਮਤਲਬ ਕਿ ਪਹਿਲੇ ਦਿਨ ਤੋਂ ਹੀ ਕਹਿੰਦਾ ਆ ਰਿਹਾ ਕਿ ਤੁਹਾਨੂੰ ਜਿਹੜੀ ਕੱਟ ਆਫ ਹੈ ਫਿਜ਼ੀਕਲ ਲਈ, ਉਹ ਵੀ ਫੀਮੇਲ ਗਰਲਸ ਦੀ ਕਲੀਅਰ ਕਰਨੀ ਪਊ, ਡੀਵੀ ਲਈ ਵੀ ਫੀਮੇਲ ਗਰਲਸ ਦੀ ਕਲੀਅਰ ਕਰਨੀ ਪਊ। ਜਿਹੜੀ ਪਰ ਫਾਈਨਲ ਕੱਟ ਆਫ ਹੈ, ਉਹ ਤੁਹਾਨੂੰ ਮੇਲਸ ਜਨਰਲ ਦੀ ਓਪਨ ਅਨਰਿਜ਼ਰਵ ਕੈਟਾਗਰੀ ਦੀ ਕਲੀਅਰ ਕਰਨੀ ਪਊਗੀ, ਠੀਕ ਹੈ। ਤੇ ਨੈਕਸਟ ਹੈ, ਸਰ, ਅਦਰ ਸਟੇਟ ਗਰਲਸ ਕੋ ਜਨਰਲ ਬॉयਜ਼ ਮੇਂ ਕਾਊਂਟ ਕਰਤੇ हैं क्या? ਹਾਂਜੀ, ਇਹ ਮੈਂ ਤੁਹਾਨੂੰ ਜਿਹੜਾ ਹੈਗਾ ਸੇਮ ਤੁਹਾਡਾ ਮਤਲਬ ਕਿ ਪਿਛਲੇ ਡਾਊਟ ਵਾਲੀ ਚੀਜ਼ ਹੈ, ਠੀਕ ਹੈ। ਅਦਰ ਸਟੇਟ ਗਰਲਸ ਨੂੰ ਫਾਈਨਲ ਕੱਟ ਆਫ ਆ ਜਿਹੜੀ, ਉਹ ਮੇਲ ਦੇ ਬਰਾਬਰ ਕਲੀਅਰ ਕਰਨੀ ਪਊਗੀ। ਨੈਕਸਟ ਹੈਗਾ, ਜਨਰਲ ਕੈਟਾਗਰੀ ਨੂੰ ਹੁਣ ਈ ਡਬਲਿਊ ਐਸ 'ਚ ਆ ਸਕਦਾ ਹੈ ਕਿਸੇ ਹਿਸਾਬ ਨਾਲ? ਚੁਰਾਸੀ ਨੰਬਰ ਹੈ ਨਾ, ਸਰਟੀਫਿਕੇਟ ਹੈਗਾ ਈ ਵੀ ਐਸ ਦਾ, ਈ ਡਬਲਿਊ ਐਸ ਦਾ। ਦੇਖੋ ਜੀ, ਪਹਿਲਾਂ ਤਾਂ ਮੈਂ ਇਹ ਜਿਹੜਾ ਕਲੀਅਰ ਕਰਦਾ ਕਿ ਹੁਣ ਇਸ ਚੀਜ਼ ਦਾ ਕੋਈ ਮਤਲਬ ਕਿ ਸੈਂਸ ਬਣਦੀ ਨਹੀਂ। ਅਤੇ ਦੂਜੀ ਗੱਲ, ਅਗਰ ਪਹਿਲੀ ਗੱਲ ਤਾਂ ਹੁਣ ਮਤਲਬ ਕਿ ਤੁਹਾਡਾ ਤੁਸੀਂ ਐਂਟਰੀ ਨਹੀਂ ਲੈ ਸਕਦੇ ਜਦੋਂ ਜਿੱਥੇ ਡੀਵੀ ਹੋਊਗੀ, ਅਗਰ ਤੁਸੀਂ ਜਾਅਲੀ ਸਰਟੀਫਿਕੇਟ ਵੀ ਬਣਾ ਲੈਂਦੇ ਹੋ। ਅਤੇ ਇੱਕ ਮੇਰੀ ਸਾਰੇ ਬੱਚਿਆਂ ਨੂੰ ਰਿਕੁਐਸਟ ਹੈ ਕਿ ਅਗਰ ਤੁਸੀਂ ਕਿਸੇ ਜਾਅਲੀ ਸਰਟੀਫਿਕੇਟ ਨਾਲ ਫੜੇ ਜਾਂਦੇ ਹੋ ਤਾਂ ਤੁਹਾਡੇ 'ਤੇ ਧਾਰਾ ਲੱਗਦੀ ਹੈ, ਅਤੇ ਧਾਰਾ ਲੱਗਣ ਤੋਂ ਬਾਅਦ ਤੁਸੀਂ ਸਾਰੀ ਉਮਰ ਨਾ ਕੋਈ ਗੌਰਮੈਂਟ ਜੋਬ ਲੈ ਸਕਦੇ ਹੋ, ਨਾ ਤੁਸੀਂ ਗੌਰਮੈਂਟ ਜੋਬ ਦਾ ਪੇਪਰ ਭਰ ਸਕਦੇ ਹੋ, ਠੀਕ ਹੈ। ਤਾਂ ਕਿਰਪਾ ਕਰਕੇ ਅਗਰ ਕਿਸੇ ਦਾ ਜਾਅਲੀ ਸਰਟੀਫਿਕੇਟ ਆ ਤਾਂ ਪਹਿਲੀ ਆਪਦਾ ਅਵੇਅਰ ਹੋ ਕੇ ਜਾਇਓ ਇਸ ਚੀਜ਼ ਵੱਲੋਂ, ਜਿਹੜਾ ਮੈਂ ਤੁਹਾਨੂੰ ਪਹਿਲੀ ਵਾਰਨਿੰਗ ਦੇ ਚੁੱਕਿਆ ਇਸ ਚੀਜ਼ ਦੀ। ਅਤੇ ਸਰ, ਈ ਡਬਲਿਊ ਐਸ ਜਿਨ੍ਹਾਂ ਦਾ ਨੰਬਰ ਜ਼ਿਆਦਾ ਜਨਰਲ ਨਾਲੋਂ, ਉਹ ਜਨਰਲ 'ਚ ਕਾਊਂਟ ਹੋ ਆ ਕੇ ਈ ਡਬਲਿਊ ਐਸ? ਜਿਨ੍ਹਾਂ ਦੇ ਦੇਖੋ ਜੀ ਜਨਰਲ ਕੱਟ ਆਫ ਤੋਂ ਪਲੱਸ ਜਾਣਗੇ ਨੰਬਰ, ਉਹ ਜਨਰਲ ਦੇ ਵਿੱਚ ਕਾਊਂਟ ਹੋਣਗੇ। ਅਤੇ ਜਨਰਲ ਦੀ ਫਿਰ ਉੱਥੇ ਸਮਝੋ ਈ ਡਬਲਿਊ ਐਸ ਦੀਆਂ ਸੌ ਸੀਟਾਂ ਨੇ, ਠੀਕ ਹੈ, ਅਤੇ ਜਨਰਲ ਦੀਆਂ ਹੈਗੀਆਂ ਨੇ, ਜਨਰਲ ਦੀਆਂ ਵੀ ਸੌ ਸੀਟਾਂ ਨੇ, ਅਤੇ ਜਨਰਲ ਦੀ ਮੈਰਿਟ ਗਈ ਅਠੱਤਰ ਤੋਂ, ਠੀਕ ਹੈ, ਆਪਾਂ ਐਗਜ਼ਾਮਪਲ ਦੇ ਤੌਰ 'ਤੇ ਚੱਲਦੇ ਹਾਂ, ਅਤੇ ਈ ਡਬਲਿਊ ਐਸ ਦੀ ਮੈਰਿਟ ਗਈ ਛਿਹੱਤਰ ਤੋਂ, ਅਤੇ ਇਹਦੇ ਵਿੱਚ ਪੰਜਾਹ ਬੰਦਿਆਂ ਦੇ ਉਨਾਸੀ ਨੰਬਰ ਨੇ, ਤਾਂ ਇਹ ਜਿਹੜੇ ਪੰਜਾਹ ਬੰਦੇ ਨੇ ਉਨਾਸੀ ਨੰਬਰਾਂ ਵਾਲੇ, ਉਹ ਇਹ 'ਚ ਸ਼ਿਫਟ ਹੋ ਜਾਣਗੇ, ਠੀਕ ਹੈ, ਜਨਰਲ 'ਚ। ਅਤੇ ਇੱਧਰੋਂ ਸੌ ਦੀਆਂ ਮਤਲਬ ਕਿ ਇੱਧਰ ਜਿਹੜੀਆਂ ਹੈਗੀਆਂ, ਮਤਲਬ ਕਿ ਪੰਜਾਹ ਬੰਦੇ ਸੀ ਜਿਹੜੇ ਉਨਾਸੀ ਵਾਲੇ ਸੀ, ਉਹ ਪੰਜਾਹ ਸੀਟਾਂ ਇੱਧਰੋਂ ਹੋਰ ਵਿਹਲੀਆਂ ਹੋ ਜਾਣਗੀਆਂ, ਅਤੇ ਈ ਡਬਲਿਊ ਐਸ ਦੇ ਜਿਹੜੇ ਘੱਟ ਨੰਬਰਾਂ ਵਾਲੇ ਪੰਜਾਹ ਹੋਰ ਕੈਂਡੀਡੇਟ ਹੋਣਗੇ, ਉਹ ਹੋਰ ਈ ਡਬਲਿਊ ਐਸ ਦੇ ਵਿੱਚ ਆ ਜਾਣਗੇ, ਠੀਕ ਹੈ। ਅਤੇ ਨੈਕਸਟ ਹੈਗਾ, ਸਰ, ਮੇਰਾ ਫਰੀਡਮ ਫਾਈਟਰ ਦਾ ਸਰਟੀਫਿਕੇਟ ਵਿੱਚ ਨੇਮ ਦੀ ਮਿਸਟੇਕ ਆ, ਪਲੀਜ਼ ਕੀ ਹੱਲ ਹੋ ਸਕਦਾ ਦੱਸੋ ਜੀ। ਦੇਖੋ ਜੀ, ਮੈਂ ਮਤਲਬ ਕਿ ਇਸ ਚੀਜ਼ ਬਾਰੇ, ਤੁਹਾਡੀ ਡੀਵੀ ਬਾਰੇ ਜਿਹੜੀ ਤੁਹਾਡੀ ਕੋਈ ਵੀ ਅਪਡੇਟ ਆਉਂਦੀ ਸੀ ਤੁਹਾਡੀ ਭਰਤੀ ਰਿਲੇਟਡ, ਮੈਂ ਇਹਨੂੰ ਮਤਲਬ ਕਿ ਬਹੁਤ ਸਮਾਂ ਹੋ ਗਿਆ ਇਸ ਚੀਜ਼ ਬਾਰੇ ਗੱਲਬਾਤ ਕਰਦੇ ਨੂੰ ਕਿ ਅਗਰ ਤੁਹਾਡੇ ਕੋਈ ਡਾਕੂਮੈਂਟਸ ਪ੍ਰੋਬਲਮ ਆ ਤਾਂ ਉਹਨੂੰ ਸਹੀ ਕਰਵਾਓ, ਜਲਦੀ ਸਹੀ ਕਰਵਾਓ। ਮੈਂ ਤੁਹਾਨੂੰ ਮਤਲਬ ਕਿ ਪਹਿਲਾਂ ਹੀ ਦੱਸਿਆ ਸੀਗਾ ਕਿ ਨਵੰਬਰ ਦੇ ਮਿਡ ਆਫ 'ਚ ਆ ਕੇ ਜਿਹੜੀ ਤੁਹਾਡੀ ਡੀਵੀ ਸਟਾਰਟ ਹੋ ਸਕਦੀ ਹੈ, ਪਰ ਫਿਰ ਵੀ ਮਤਲਬ ਕਿ ਲੇਟ ਹੁੰਦੀ ਹੁੰਦੀ ਬਹੁਤ ਲੇਟ ਹੋ ਗਈ, ਕਿਉਂਕਿ ਹਾਈਟ ਵਾਲੇ ਬੱਚਿਆਂ ਦਾ ਇਸ਼ੂ ਸੀਗਾ। ਤੁਸੀਂ ਮਤਲਬ ਕਿ ਤੁਹਾਡੇ ਟਰਾਇਲ ਹੋਣ, ਫਿਜ਼ੀਕਲ ਟਰਾਇਲ ਹੋਣ ਨੂੰ ਡੇਢ ਤੋਂ ਦੋ ਮੰਥ ਹੋ ਚੁੱਕੇ ਨੇ। ਤੁਸੀਂ ਇਸ ਚੀਜ਼ ਬਾਰੇ ਪਹਿਲਾਂ ਸੋਚਣਾ ਸੀ ਕਿ ਹੁਣ ਮੈਂ ਜਿਹੜੇ ਹੈਗੇ ਆ ਮਤਲਬ ਕਿ ਆਪਣੇ ਸਰਟੀਫਿਕੇਟ ਅਪਡੇਟ ਕਰਵਾ ਲਾਂ, ਕੋਈ ਨਾਮ ਗਲਤੀ ਹੈ ਤਾਂ ਉਹਨੂੰ ਸਹੀ ਕਰਵਾ ਲਾਂ। ਹੁਣ ਤਾਂ ਤੁਹਾਡੇ ਕੋਲ ਇੱਕ ਆਪਸ਼ਨ ਹੈ ਕਿ ਤੁਸੀਂ ਐਫੀਡੇਵਿਟ ਕਰਵਾ ਸਕਦੇ ਹੋ ਕਿ ਜਿਹੜਾ ਮੇਰਾ ਨਾਂ ਨੇਮ ਦੀ ਮਿਸਟੇਕ ਹੈ, ਬਾਈ ਟਾਈਪਿੰਗ ਮਿਸਟੇਕ ਹੋ ਚੁੱਕੀ ਹੈ, ਠੀਕ ਹੈ, ਇਹਨੂੰ ਮਤਲਬ ਕਿ ਬਾਅਦ 'ਚ ਸਹੀ ਕਰਵਾ ਲੂੰਗਾ। ਹੁਣ ਤਾਂ ਇਹੀ ਹੱਲ ਆ, ਹੁਣ ਕੋਈ ਹੋਰ ਹੱਲ ਨਹੀਂ ਹੈਗਾ। ਹੁਣ ਤੁਸੀਂ ਆਪਣਾ ਜਿਹੜਾ ਸਰਟੀਫਿਕੇਟ ਇਹੀ ਤੁਹਾਨੂੰ ਨਾਲ ਲੈ ਕੇ ਜਾਣਾ ਪਊਗਾ। ਅਗਰ ਤੁਸੀਂ ਹਾਂ ਕਿਸੇ ਤਰੀਕੇ ਨਾਲ ਇੱਕ ਦੋ ਦਿਨਾਂ ਦੇ ਵਿੱਚ ਅਪਡੇਟ ਕਰਵਾ ਸਕਦੇ ਹੋ, ਕਿਸੇ ਵੀ ਮਤਲਬ ਕਿ ਆਪਾਂ ਕਹਿ ਸਕਦੇ ਹਾਂ ਖੇਚਲ ਕਰਕੇ, ਤਾਂ ਤੁਸੀਂ ਉਹ ਆਪਣੀ ਜਿਹੜੀ ਹੈਗੀ ਆ ਮਤਲਬ ਕਿ ਪ੍ਰੋਸੈਸ ਆਪਦਾ ਚਲਾ ਕੇ ਦੇਖ ਸਕਦੇ ਹੋ ਅਗਰ ਕੁਛ ਹੁੰਦਾ, ਠੀਕ ਹੈ। ਨੈਕਸਟ ਹੈਗਾ, ਬਾਈ ਜੀ ਟਵੈਲਥ ਦਾ ਡੀਜੀ ਲੋਕਰ ਵਾਲਾ ਸਰਟੀਫਿਕੇਟ ਵੈਲਿਡ ਹੈ ਜਾਂ ਨਹੀਂ ਡੀਵੀ ਲਈ? ਦੇਖੋ, ਅਗਰ ਤੁਹਾਡੇ ਕੋਲ ਓਰੀਜਨਲ ਹੈਗਾ ਤਾਂ ਤੁਸੀਂ ਆਪਣਾ ਓਰੀਜਨਲ ਨਾਲ ਲੈ ਕੇ ਜਾਇਓ। ਅਗਰ ਡੀਜੀ ਲੋਕਰ ਵਾਲਾ ਲਾਇਆ ਸੀ ਤਾਂ ਡੀਜੀ ਲੋਕਰ ਵਾਲਾ ਵੀ ਚੱਲ ਜੂਗਾ, ਪਰ ਓਰੀਜਨਲ ਜ਼ਰੂਰ ਨਾਲ ਲੈ ਕੇ ਜਾਇਓ, ਠੀਕ ਹੈ, ਅਗਰ ਓਰੀਜਨਲ ਹੈ ਤੁਹਾਡੇ ਕੋਲੇ। ਅਤੇ ਜਿਹੜੇ ਡਾਊਟ ਸੀ ਦੋ ਹਜ਼ਾਰ ਪੱਚੀ ਦੇ ਬੱਚਿਆਂ ਦੇ, ਉਹ ਆਪਾਂ ਹੁਣ ਜਿਹੜੇ ਕਲੀਅਰ ਕਰ ਚੁੱਕੇ ਹਾਂ। ਅਤੇ ਮੇਰੇ ਹੁਣ ਮਤਲਬ ਕਿ ਵੀਡੀਓ ਨੂੰ ਜ਼ਰੂਰ ਦੇਖਿਓ। ਆਪਾਂ ਇਹ ਬਸ ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦੇ, ਆਪਾਂ ਵੀਹ ਤੋਂ ਤੀਹ ਸਕਿੰਟ ਲੈਣੇ ਆ ਸਾਰੇ। ਜਿਹੜੇ ਦੋ ਹਜ਼ਾਰ ਚੌਵੀ ਦੇ ਬੱਚੇ ਨੇ, ਅਗਰ ਕੋਈ ਵੀਡੀਓ ਦੇਖ ਰਿਹਾ ਤਾਂ ਉਹਨਾਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਅਗਰ ਤੁਸੀਂ ਕਿਸੇ ਦੂਰ ਮਤਲਬ ਕਿ ਏਰੀਏ 'ਚ ਹੋਵੋਗੇ, ਤੁਸੀਂ ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ ਵਾਲੀ ਸਾਈਡ 'ਤੇ ਹੋਵੋਗੇ, ਤਾਂ ਅਗਰ ਕੋਈ ਤੁਹਾਡਾ ਫਰੈਂਡ ਜਿਹੜਾ ਪਟਿਆਲੇ ਵਾਲੀ ਸਾਈਡ ਹੈ, ਠੀਕ ਹੈ, ਮਾਲਵੇ ਦੇ ਏਰੀਏ 'ਚ ਹੈ, ਤਾਂ ਉਹਨਾਂ ਨੂੰ ਜ਼ਰੂਰ ਤੁਸੀਂ ਮਤਲਬ ਕਿ ਕਹਿਣਾ ਕਿ ਧਰਨੇ ਦੇ ਉੱਪਰ ਸਾਡੇ ਵੱਲੋਂ ਜ਼ਰੂਰ ਜਾਇਓ, ਠੀਕ ਹੈ। ਇੱਕ ਤਾਂ ਦੋ ਹਜ਼ਾਰ ਚੌਵੀ ਵਾਲੇ ਬੱਚੇ ਅਤੇ ਦੋ ਹਜ਼ਾਰ ਪੱਚੀ ਵਾਲੇ ਬੱਚੇ, ਜਿਹੜੇ ਬੱਚੇ ਚਾਹੁੰਦੇ ਆ ਦੋ ਹਜ਼ਾਰ ਪੱਚੀ ਵਾਲੇ ਕਿ ਸਾਡੇ ਨਾਲ ਕਿਸੇ ਪ੍ਰਕਾਰ ਦਾ ਧੱਕਾ ਨਾ ਹੋਵੇ ਅਤੇ ਦੋ ਹਜ਼ਾਰ ਪੱਚੀ ਵਾਲੇ ਚੌਵੀ ਵਾਲੇ ਬੱਚੇ ਡੀਵੀ 'ਚ ਨਾ ਆਉਣ, ਤਾਂ ਸਾਰਿਆਂ ਨੇ ਧਰਨੇ ਦੇ ਉੱਤੇ ਆਉਣਾ। ਧਰਨਾ ਰੱਖਿਆ ਕਿੱਥੇ ਆ? ਧਰਨਾ ਰੱਖਿਆ ਮੁੱਖ ਮੰਤਰੀ ਨਿਵਾਸ ਸਥਾਨ ਸੰਗਰੂਰ ਅੱਗੇ, ਠੀਕ ਹੈ। ਅਤੇ ਦਸ ਵਜੇ ਦੇ ਕਰੀਬ ਦਿਨ ਵੀਰਵਾਰ ਨੂੰ ਸਤਾਈ ਨਵੰਬਰ ਨੂੰ, ਠੀਕ ਹੈ, ਤੁਸੀਂ ਸੰਗਰੂਰ ਪਹੁੰਚ ਜਾਣਾ। ਕਿੱਥੇ ਪਹੁੰਚਣਾ? ਵੇਰਕਾ ਪਲਾਂਟ ਕੋਲੇ। ਵੇਰਕਾ ਪਲਾਂਟ ਕੋਲੋਂ ਰੋਸ ਪ੍ਰਦਰਸ਼ਨ ਸਟਾਰਟ ਕਰਦੇ ਹੋਏ ਸ਼ਾਂਤਮਈ ਤੌਰ 'ਤੇ, ਪੂਰੇ ਮਤਲਬ ਕਿ ਸ਼ਾਂਤਮਈ ਤਰੀਕੇ ਨਾਲ ਇਹ ਧਰਨਾ ਹੋਊਗਾ, ਠੀਕ ਹੈ। ਕਾਹਦੇ ਰਿਲੇਟਡ ਇਹ ਹੋਊਗਾ? Punjab police constable ਦੋ ਹਜ਼ਾਰ ਚੌਵੀ ਦੀ ਜੁਆਇਨਿੰਗ ਦੇ ਰਿਲੇਟਡ। ਤਾਂ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਉੱਥੇ ਅਗਰ ਜਿਹੜੇ ਬੱਚੇ ਆਉਣਗੇ, ਜਿਹੜੇ ਵੀ ਇਹ ਵੀਡੀਓ ਦੇਖ ਰਹੇ ਨੇ, ਕਿਸੇ ਪ੍ਰਕਾਰ ਦੀ ਸ਼ਰਾਰਤ ਨਹੀਂ ਕਰਨੀ, ਕਿਸੇ ਪ੍ਰਕਾਰ ਦੀ ਉੱਥੇ ਹੁੱਲੜਬਾਜ਼ੀ ਨਹੀਂ ਕਰਨੀ ਅਤੇ ਸਾਰਿਆਂ ਨੇ ਜਿਹੜਾ ਧਰਨੇ ਦੇ ਉੱਤੇ ਜ਼ਰੂਰ ਪਹੁੰਚਣਾ। ਅਤੇ ਬਾਕੀ ਅੱਜ ਦੀ ਇਨਫੋਰਮੇਸ਼ਨ ਸਿਰਫ ਇੰਨੀ ਸੀ। ਅਗਰ ਵੀਡੀਓ ਚੰਗੀ ਲੱਗੀ ਹੈ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਦੀ ਨਾਲ ਬੈਲ ਆਈਕਨ ਨੂੰ ਕਰ ਦਿਓ ਪ੍ਰੈਸ, ਤਾਂ ਜੋ ਤੁਹਾਨੂੰ ਨੈਕਸਟ ਆਉਣ ਵਾਲੀ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਤੇ ਬਾਕੀ ਅਸੀਂ ਉਮੀਦ ਕਰਦੇ ਹਾਂ ਦੋ ਹਜ਼ਾਰ ਛੱਬੀ ਤੁਹਾਡੇ ਲਈ ਨੌਕਰੀ ਲੈ ਕੇ ਆਊਗਾ। ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। Thank you.